ਇਦਾਂ ਦੇ ਡਾਕਟਰਾਂ ਦੀਆਂ ਕਰਤੂਤਾਂ ਹੈ। ਰਾਜਪੁਰ ਦਾ ਹਸਪਤਾਲ ਆ ਸੰਜੀਵਨੀ, ਆ ਵਿਖਾਵੇ, ਸੰਜੀਵਨੀ ਮਲਟੀ ਸਪੈਸ਼ਲਿਟੀ ਹਸਪਤਾਲ ਹੈ ਰਾਜਪੁਰੇ ਦਾ। ਆਹ ਵੇਖ ਲਓ ਤੁਸੀਂ, ਮਲਟੀ ਸਪੈਸ਼ਲਿਟੀ ਬਣਾਇਆ, ਪਰ ਇਹ ਗਰੀਬਾਂ ਦਾ ਖੂਨ ਚੂਸਣ ਵਾਸਤੇ ਬਣਾਇਆ ਇਹਨਾਂ ਨੇ। ਇੱਥੇ ਪ੍ਰਸ਼ਾਸਨ ਵੀ ਖੜਿਆ, ਸੀਆਈਡੀ ਦੇ ਭਰਾ ਵੀ ਖੜੇ ਨੇ। ਜੇ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਪੁਲਿਸ ਨੇ ਕੋਈ ਕਾਰਵਾਈ ਇਸ ਗੰਦੇ ਡਾਕਟਰ ਤੇ, ਇਸ ਜੱਲਾਦ ਡਾਕਟਰ ਤੇ ਨਾ ਕੀਤੀ, ਪਰ ਅਸੀਂ ਕੋਈ ਨਾ ਕੋਈ ਕਾਰਵਾਈ ਜ਼ਰੂਰ ਕਰਾਂਗੇ।
ਉਂਗਲੀ ਤੋੜ ਦਿਆਂਗੀ ਮੈਂ।
ਆਹ ਵੇਖੋ, ਆਹ ਉਂਗਲੀ, ਕਹਿੰਦੇ ਮੇਰੀ ਉਂਗਲੀ ਤੋੜ ਦੇਗੀ। ਆਹ ਕਹਿ ਰਹੇ ਨੇ ਮੇਰੀ ਉਂਗਲੀ ਤੋੜ ਦੇਣਗੇ।
ਸਰਟੀਫਿਕੇਟ ਤਾਂ ਹਾਂਜੀ।
ਪੰਜਾਬੀ ਚ ਤੈਨੂੰ ਸਮਝਾ ਰਿਹਾ। ਤੂੰ ਪਾਠੀ ਹੈ, ਪਾਠੀ ਬਣ ਕੇ ਰਹਿ, ਤੇ ਉਹ ਨੇਤਾ ਹੈ ਤੇ ਨੇਤਾ ਬਣ ਕੇ ਰਵੇ।
ਹਾਂਜੀ।
ਜੀ ਕਰਕੇ ਆਏਂਗੇ, ਜੀ ਕਰਕੇ ਹੱਥ ਜੋੜ ਕੇ ਉਹਨਾਂ ਨੂੰ ਬੁਲਾਉਂਗਾ, ਬੈਠ ਕੇ ਚਾਹ ਵੀ ਪਿਲਾਉਂਗਾ, ਪਾਣੀ ਵੀ ਪੁੱਛੂੰਗਾ, ਰੋਟੀ ਵੀ ਖਵਾਉਂਗਾ।
ਹਾਂਜੀ ਹਾਂਜੀ।
ਉਹ ਲੈਣ ਆਉਣਗੇ।
ਹਾਂ।
ਆ ਜੇ।
ਅੱਛਾ ਜੀ।
ਲੈ ਕੇ ਦਿਖਾ ਦੇ।
ਠੀਕ ਹੈ ਜੀ, ਚਲੋ ਕੋਈ ਗੱਲ।
ਪੈਸੇ ਤੇ ਮੈਂ ਗੱਲ ਕਰੀਏ, ਗੱਲ ਮੁਕਾਈ ਹੈ।
ਹਾਂ ਹਾਂ।
ਜੇ ਤੁਸੀਂ ਉਸਕੇ ਬਾਅਦ ਵੀ ਜਿਹੜਾ ਕੰਮ ਇਸ ਤਰ੍ਹਾਂ ਕਰਨਾ ਹੈ ਤੇ ਕਰ ਲਓ ਤੁਸੀਂ।
ਓਕੇ ਜੀ, ਠੀਕ ਹੈ।
ਅੱਜ ਰਾਜਪੁਰਾ ਵਿੱਚ ਬਣੇ ਪ੍ਰਾਈਵੇਟ ਸੰਜੀਵਨੀ ਹਸਪਤਾਲ ਦੀ ਵੱਡੀ ਲਾਪਰਵਾਹੀ ਸਾਹਮਣੇ ਆਈ, ਜਿਸ ਦੇ ਖਿਲਾਫ ਗ੍ਰੰਥੀਆਂ ਪਰਿਵਾਰਾਂ ਵੱਲੋਂ ਦਰੀਆਂ ਵਿਛਾ ਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਦੀ ਜਾਣਕਾਰੀ ਦਿੰਦਿਆਂ ਗ੍ਰੰਥੀ ਜੋਰਾ ਸਿੰਘ ਪਿੰਡ ਅਸ਼ਦਪੁਰ ਨੇ ਦੱਸਿਆ ਕਿ 30 ਸਤੰਬਰ ਨੂੰ ਆਪਣੀ ਘਰਵਾਲੀ ਨੂੰ ਸੰਜੀਵਨੀ ਹਸਪਤਾਲ ਵਿੱਚ ਦਾਖਲ ਕਰਵਾਇਆ ਸੀ ਤੇ ਸ਼ਾਮ ਨੂੰ 4 ਵਜੇ ਉਸ ਦਾ ਲੜਕਾ ਪੈਦਾ ਹੋਇਆ ਸੀ। ਉਹਨਾਂ ਵੱਲੋਂ ਉਸ ਨੂੰ ਮਸ਼ੀਨ ਵਿੱਚ ਰੱਖ ਦਿੱਤਾ ਗਿਆ, ਪਰ ਬੱਚੇ ਦੀ ਤਬੀਅਤ ਖਰਾਬ ਹੋਣ ਦੇ ਹਸਪਤਾਲ ਦੇ ਡਾਕਟਰਾਂ ਨੇ ਕਿਹਾ ਕਿ ਬੱਚੇ ਨੂੰ ਦੀ ਸ਼ੂਗਰ ਘਟ ਗਈ ਹੈ ਤੇ ਉਸ ਨੂੰ ਗਾਂ ਦਾ ਦੁੱਧ ਦਿਓ। ਜਦੋਂ ਬੱਚੇ ਦੇ ਦਿਲ ਦੀ ਧੜਕਣ ਤੇਜ਼ ਹੋ ਗਈ ਤਾਂ ਡਾਕਟਰਾਂ ਵੱਲੋਂ ਬੱਚੇ ਦੇ ਡਾਕਟਰਾਂ ਵੱਲ ਜਾਣ ਲਈ ਕਿਹਾ, ਜਿਸ ਮਗਰੋਂ ਉਸ ਨੂੰ ਜਲਦ ਤੋਂ ਜਲਦ ਬੱਚੇ ਨੂੰ ਦਿਨੇਸ਼ ਹਸਪਤਾਲ ਵਿੱਚ ਲੈ ਗਏ ਤੇ ਡਾਕਟਰ ਦਿਨੇਸ਼ ਵੱਲੋਂ ਬੱਚੇ ਦੀ ਜਾਨ ਬਚਾ ਲਈ ਗਈ, ਪਰ ਉਹਨਾਂ ਦਾ 1 ਲੱਖ ਰੁਪਏ ਖਰਚਾ ਆ ਗਿਆ। ਇਸ ਦੇ ਕਾਰਨ ਕਿਹਾ ਜਨਮ ਸਰਟੀਫਿਕੇਟ ਲੈਣ ਲਈ ਸੰਜੀਵਨੀ ਹਸਪਤਾਲ ਗਿਆ ਅਤੇ ਡਾਕਟਰ ਯੋਗੇਸ਼ ਅਰੋੜਾ ਧਮਕੀਆਂ ਦੇਣ ਲੱਗ ਗਿਆ। ਇਸ ਗੱਲ ਤੋਂ ਦੁਖੀ ਹੋ ਕੇ ਗ੍ਰੰਥੀ ਜੋਰਾ ਸਿੰਘ ਵੱਲੋਂ ਦਮਦਮੀ ਟਕਸਾਲ ਜੱਥਾ ਰਾਜਪੁਰਾ ਦੇ ਪ੍ਰਧਾਨ ਬਲਜਿੰਦਰ ਸਿੰਘ ਪਰਵਾਨਾ ਨੂੰ ਦੱਸੀ, ਤਾਂ ਜਦੋਂ ਉਹਨਾਂ ਵੱਲੋਂ ਸੰਜੀਵਨੀ ਹਸਪਤਾਲ ਨਾਲ ਗੱਲਬਾਤ ਕਰਨੀ ਚਾਹੀ ਤਾਂ ਡਾਕਟਰਾਂ ਨੇ ਕੁਝ ਵੀ ਮੰਨਣ ਤੋਂ ਇਨਕਾਰ ਕਰ ਦਿੱਤਾ, ਪਰ ਡਾਕਟਰਾਂ ਵੱਲੋਂ ਦਮਦਮੀ ਟਕਸਾਲ ਜੱਥਾ ਰਾਜਪੁਰਾ ਨੂੰ ਧਮਕੀ ਦੇਣ ਲੱਗ ਪਈ, ਜਿਸ ਕਾਰਨ ਪ੍ਰਧਾਨ ਬਲਜਿੰਦਰ ਸਿੰਘ ਪਰਵਾਨਾ ਵੱਲੋਂ ਧਰਨਾ ਲਗਾਇਆ ਗਿਆ। ਕੀ ਕਿਹਾ ਦਮਦਮੀ ਟਕਸਾਲ ਜੱਥਾ ਰਾਜਪੁਰਾ ਪ੍ਰਧਾਨ ਬਲਜਿੰਦਰ ਸਿੰਘ ਪਰਵਾਨਾ ਨੇ ਇਸ ਸਬੰਧ ਵਿੱਚ?
ਦਾ ਜਿਹੜਾ ਧਰਨਾ ਲੱਗਾ ਜੀ, ਇਹ ਸੰਜੀਵਨੀ ਹਸਪਤਾਲ ਜਿਹੜਾ ਰਾਜਪੁਰ ਅੰਡਰਬ੍ਰਿਜ ਦੇ ਨੇੜੇ ਉੱਥੇ ਲੱਗਾ। ਇਸ ਕਰਕੇ ਲੱਗਾ ਵੀ ਇਹ ਜਿਹੜਾ ਡਾਕਟਰ ਹੈ ਇੱਕ ਜੱਲਾਦ ਡਾਕਟਰ ਹੈ, ਇਹ ਮਤਲਬ ਆਪਣੇ ਆਪ ਨੂੰ ਪਹਿਲਵਾਨ ਸਮਝਦਾ ਡਾਕਟਰ। ਤੇ ਪਿੱਛੇ ਜਿਹੇ ਇੱਕ ਬੱਚੇ ਤੇ ਡਿਲੀਵਰੀ ਹੋਈ ਸੀ, ਜਿਹਦੇ ਵਿੱਚ ਬੱਚਾ ਇਹਨਾਂ ਦੀ ਅਣਗਹਿਲੀ ਕਰਕੇ ਬਿਮਾਰ ਹੋਇਆ ਤੇ ਬੱਚਾ 1 ਲੱਖ ਰੁਪਏ ਲਾ ਕੇ ਡਾਕਟਰ ਦਿਨੇਸ਼ ਦੇ ਕੋਲ ਉਹਨੂੰ ਬਚਾਇਆ ਗਿਆ। 1 ਲੱਖ ਬਿੱਲ ਬਣਿਆ, ਉਹਨੇ ਡਿਸਕਾਊਂਟ ਕੀਤਾ। ਉਸ ਤੋਂ ਬਾਅਦ ਜਦੋਂ ਇਹਨਾਂ ਦਾ ਵਾਰ-ਵਾਰ ਇਹ ਕਹਿਣਾ ਸੀ ਵੀ ਬੱਚਾ ਤੁਹਾਡੀ ਅਣਗਹਿਲੀ ਕਰਕੇ ਬਿਮਾਰ ਹੋਇਆ। ਬੱਚੇ ਨੇ 24 ਘੰਟੇ ਦੁੱਧ ਨਹੀਂ ਪੀਤਾ, 24 ਘੰਟੇ ਬੱਚੇ ਨੇ ਕੋਈ ਲੈਟਰਿਨ ਨਹੀਂ ਕੀਤੀ, ਬੱਚਾ ਵਾਰ-ਵਾਰ ਨੀਲਾ ਹੋਇਆ। ਜਦੋਂ ਬਿਲਕੁਲ ਹੰਭ ਗਿਆ ਬੱਚਾ, ਸਾਹ ਲੈਣੇ ਔਖੇ ਹੋ ਗਏ, ਫਿਰ ਇਹਨਾਂ ਨੇ ਪਿਓ ਨੂੰ ਦੇ ਕੇ ਬੱਚੇ ਨੂੰ ਭਜਾਇਆ ਵੀ ਤੂੰ ਜਾ ਹੁਣ। ਚਲੋ ਉਹ ਗੱਲ ਨਿਬੜ ਗਈ, ਅਸੀਂ ਉਸ ਗੱਲ 'ਚ ਪਏ ਨਹੀਂ। ਉਸ ਤੋਂ ਬਾਅਦ ਫਿਰ ਜਦੋਂ ਇਹਨਾਂ ਕੋਲ ਸਰਟੀਫਿਕੇਟ ਲੈਣ ਵਾਸਤੇ ਆਏ, ਕਿਉਂਕਿ 15,000 ਰੁਪਇਆ ਇਹਨਾਂ ਦਾ ਰਹਿੰਦਾ ਸੀ, 15,000 ਦਿੱਤਾ ਸੀ, 30,000 ਸੀ, 15,000 ਦਿੱਤਾ ਨਹੀਂ। ਗ੍ਰੰਥੀ ਹੈ ਤਾਂ 10-10 ਰੁਪਏ ਇਕੱਠੇ ਕਰਕੇ ਇਹਨੇ ਡਾਕਟਰ ਦਿਨੇਸ਼ ਦੇ ਦਿੱਤੇ ਨੇ, ਕਿੱਥੋਂ ਪੈਸੇ ਦੇਵੇ? ਇੱਕ ਤੁਹਾਡੀ ਗਲਤੀ ਨਾਲ ਇਹਨੇ ਉੱਥੇ ਪੈਸੇ ਭਰੇ। ਤੇ ਜਦੋਂ ਲੈਣ ਆਇਆ ਤੇ ਕਹਿੰਦਾ ਵੀ ਤੂੰ ਪਾਠੀ ਹੈ ਤੇ ਪਾਠੀ ਬਣ ਕੇ ਰਹਿ। ਇਹਨੇ ਧਮਕੀ ਦਿੱਤੀ ਵੀ ਸਰਟੀਫਿਕੇਟ ਤੇਰਾ ਜਿਹੜਾ ਬੱਚੇ ਦਾ ਬਣਨਾ ਜਨਮ ਸਰਟੀਫਿਕੇਟ ਮੈਂ ਨਹੀਂ ਦਿੰਦਾ, ਤੂੰ ਜੋ ਕਰਨਾ ਕਰ ਲੈ, ਤੇਰੇ ਕੋਲ ਜੋ ਬਣਦਾ ਤੂੰ ਕਰ ਸਕਦਾ।
ਬਾਬਾ ਜੀ, ਇੱਕ ਮੈਂ ਤੁਹਾਨੂੰ ਇੱਕ ਗੱਲ ਇੱਥੇ ਟੋਕਦਾ ਹੈਗਾ, ਜਿਹੜੀ ਡਾਕਟਰ ਹੈਗੇ ਆਪਸ 'ਚ ਮਿਲੇ ਵੇ ਤਾਂ ਨਹੀਂ ਹੈਗੇ ਇਹ ਸਾਰੇ ਜਣੇ ਆ?
ਦੇਖੋ ਜੀ, ਡਾਕਟਰ ਆਪਸ 'ਚ ਮਿਲੇ ਪਏ ਨੇ, ਆਪਸ 'ਚ ਨਹੀਂ ਮਿਲੇ ਪਏ, ਉਹ ਬਾਅਦ ਦੀ ਗੱਲ ਹੈ। ਪਰ ਜਿਹੜੀ ਬੱਚੇ ਦੀ ਕੰਡੀਸ਼ਨ ਅਸੀਂ ਆਪ ਅੱਖੀਂ ਵੇਖੀ, ਉਹ ਇਦਾਂ ਦੀ ਸੀ 10 ਮਿੰਟ, ਕਿਉਂਕਿ ਬੱਚੇ ਨੂੰ ਸਾਹ ਹੀ ਨਹੀਂ ਸੀ ਆ ਰਿਹਾ। ਬੱਚੇ ਨੂੰ ਵੈਂਟੀਲੇਟਰ ਤੇ 4-5 ਦਿਨ ਰੱਖਿਆ ਗਿਆ ਤੇ ਜਦੋਂ ਬੱਚੇ ਨੂੰ ਨੀਲਾ, ਬਿਲਕੁਲ ਨੀਲਾ ਬੱਚਾ ਹੋਇਆ ਪਿਆ ਸੀ, ਆਪਣੇ ਅੱਖੀਂ ਅਸੀਂ ਉਸ ਬੱਚੇ ਨੂੰ ਵੇਖਿਆ ਤੇ ਡਾਕਟਰ ਸਾਹਿਬ ਨੂੰ ਅਸੀਂ ਕਹਿਤਾ ਵੀ ਤੁਸੀਂ ਬੱਚੇ ਤੇ ਪੂਰਾ ਜ਼ੋਰ ਲਾਓ, ਪੈਸੇ ਦੀ ਵਾਹ ਲਾ ਦਾਂਗੇ, ਪਰਵਾਹ ਨਾ ਕਰਿਓ, ਜੋ ਹੋਏਗਾ ਅਸੀਂ ਕਰਾਂਗੇ। ਅਸੀਂ ਆਪਣੀ ਟੀਮ ਵੱਲੋਂ ਕੀਤਾ। ਤੇ ਇਹ ਜਿਹੜਾ ਬੰਦਾ 10-10, ਗੁਰਦੁਆਰੇ ਦੇ ਪ੍ਰਧਾਨ ਸਾਹਿਬ ਵੀ ਸਾਡੇ ਨਾਲ ਇੱਥੇ ਆ ਜਾਓ ਜੀ, ਗੁਰਦੁਆਰੇ ਦੇ ਪ੍ਰਧਾਨ ਵੀ ਜਿਹੜੇ ਨੇ ਸਾਡੇ ਨਾਲ ਇੱਥੇ ਆਏ ਹੋਏ ਨੇ ਆਸ਼ਕਪੁਰ ਦੇ, ਇਹਨਾਂ ਨੇ ਪਿੰਡੋਂ ਇਕੱਠੇ ਕਰਕੇ 50-50, 100-100 ਰੁਪਇਆ, 2-200 ਰੁਪਇਆ ਇਸ ਗ੍ਰੰਥੀ ਸਿੰਘ ਨੂੰ ਮਦਦ ਕੀਤੀ, ਜਾ ਵੀ ਤੂੰ ਆਪਣੇ ਘਰ ਵੜਦਾ, ਆਪਣੇ ਬੱਚੇ ਦਾ ਇਲਾਜ ਕਰਾ। ਸੋ ਇਹ ਕਹਿੰਦਾ ਵੀ ਤੂੰ ਮੈਨੂੰ ਪੈਸੇ ਦੇ ਤਾਂ ਮੈਂ ਤੈਨੂੰ ਦਊਂਗਾ, ਜਦ ਕਿ ਡਾਕਟਰ ਦਿਨੇਸ਼ ਦੇ ਪੈਸੇ ਦੇਣੇ ਵੀ ਇਹਦਾ ਬਣਦੇ ਸੀ, ਉਹ ਵੀ ਅਸੀਂ ਆਪਣੀ ਟੀਮ ਵੱਲੋਂ, ਜਥੇ ਵੱਲੋਂ ਭਰੇ ਨੇ। ਸੋ ਇਹ ਜਿਹੜਾ ਜਲਾਦ ਡਾਕਟਰ ਜਿਹੜੀ ਧਮਕੀ ਦਿੱਤੀ ਕੱਲ੍ਹ, ਅਸੀਂ ਉਹਦੇ ਸੰਬੰਧ 'ਚ ਬੈਠੇ ਹਾਂ। ਇਹਨੇ ਧਮਕੀ ਦਿੱਤੀ ਹੈ ਵੀ ਤੂੰ ਜੋ ਕਰਨਾ ਕਰ ਲੈ, ਪਾਠੀ ਤੇ ਪਾਠੀ ਬਣ ਕੇ ਰਹਿ। ਉਹਦੇ ਸੰਬੰਧ 'ਚ ਅਸੀਂ ਅਜੇ ਤੱਕ ਇੱਥੇ ਬੈਠੇ ਹਾਂ ਪ੍ਰਸ਼ਾਸਨ ਦੇ ਸਾਹਮਣੇ। ਇਹਦੀ ਮਿਸਿਸ ਨੇ ਡਾਕਟਰ ਦੀ ਜਿਹੜੀ ਲੇਡੀ ਡਾਕਟਰ ਹੈ ਤੇ ਡਾਕਟਰ ਜਿਹੜਾ ਆਪ ਹੈ, ਪ੍ਰਸ਼ਾਸਨ ਦੇ ਸਾਹਮਣੇ, ਸੀਆਈਡੀ ਸਟਾਫ ਸਾਹਮਣੇ, ਏਐਸਆਈ ਸਾਹਿਬ ਸਾਹਮਣੇ ਸਾਨੂੰ ਧਮਕੀ ਦਿੱਤੀ ਨੇ ਵੀ ਤੁਹਾਡੀ ਉਂਗਲਾਂ ਤੋੜ ਦਾਂਗੇ, ਤੁਹਾਡੀ ਲੱਤਾਂ ਤੋੜ ਦਾਂਗੇ, ਤੁਸੀਂ ਜੋ ਕਰਨਾ ਕਰ ਲਓ ਜੀ, ਤੁਹਾਨੂੰ ਅਸੀਂ ਆਹ ਕਰ ਦਾਂਗੇ। ਇਹ ਵਿਦ ਰਿਕਾਰਡ ਹੈ ਸਾਡੇ ਕੋਲ, ਅੱਜ ਦਾ ਵੀ ਤੇ ਕੱਲ੍ਹ ਦਾ ਵੀ, ਵੀ ਜੋ ਡਾਕਟਰ ਨੇ ਬੋਲਿਆ। ਸੋ ਅਸੀਂ ਇੱਥੇ ਬਣਦੀ ਕਾਰਵਾਈ ਜਿਹੜੀ ਉੱਤੇ ਕਰਾਉਣੀ ਚਾਹੁੰਦੇ ਹਾਂ, ਪ੍ਰਸ਼ਾਸਨ ਕਾਰਵਾਈ ਕਰੇ। ਨਹੀਂ ਤਾਲਾ ਮਾਰਿਆ ਜੀ ਹਸਪਤਾਲ ਨੂੰ ਤਾਲਾ ਬੰਦ ਰਹੇਗਾ, ਅਸੀਂ ਇੱਥੇ ਬੈਠੇ ਹਾਂ ਜੀ, ਕੋਈ ਗੱਲ ਨਹੀਂ।
ਜੇ ਬਾਬਾ ਜੀ ਕਾਰਵਾਈ ਨਾ ਕਰੀ ਫਿਰ?
ਅਸੀਂ ਕਿਹੜਾ ਪਹਿਲੀ ਵਾਰ ਸੜਕਾਂ ਤੇ ਬੈਠੇ ਹਾਂ ਜਾਂ ਪਹਿਲੀ ਵਾਰ ਰੋਡਾਂ ਤੇ ਬੈਠੇ ਹਾਂ, ਕੋਈ ਗੱਲ ਨਹੀਂ। ਜੇ ਹੱਕ ਨਹੀਂ ਮਿਲੇ ਤਾਂ ਹੱਕ ਲੈਣੇ ਜਾਣਦੇ ਆ ਕਿਵੇਂ ਲੈਣੇ ਨੇ।
ਠੀਕ ਹੈ ਜੀ।
ਇਹ ਬੰਦਾ ਭਾਈ, ਬੰਦਾ
ਸਿੰਘ ਹੈ ਜੀ।
ਹੂੰ
ਐਡਾ ਭਲਾ ਬੰਦਾ ਨਾ, ਐਡਾ
ਤੇ
ਸਰ ਜੀ, ਕਿਹੜਾ ਪਿੰਡ ਹੈ ਤੁਹਾਡਾ?
ਗੰਦਾ।
ਅਸੀਂ ਆਸ਼ਕਪੁਰਾ ਗੁਰਦੁਆਰਾ ਸਾਹਿਬ ਡਿਊਟੀ ਕਰਦਾ ਜੀ ਮੈਂ।
ਕੀ ਮੁਸ਼ਕਲ ਆ ਗਈ ਤੁਹਾਨੂੰ ਹਸਪੀਟਲ ਦੇ ਅੱਗੇ ਬੈਠਣੇ ਦੀ?
ਮੁਸ਼ਕਲ ਅਣਗਹਿਲੀ ਇਹਨਾਂ ਨੇ ਬਹੁਤ ਵਰਤੀ ਹੈ ਜੀ। 30 ਤਰੀਕ ਨੂੰ ਅਸੀਂ ਹਸਪੀਟਲ ਘਰ ਵਾਲਿਆਂ ਨੂੰ ਲੈ ਕੇ ਆਏ ਸੀ, ਡਿਲੀਵਰੀ ਕਰਾਈ ਜੀ।
ਹਾਂ
30 ਤਰੀਕ ਨੂੰ ਡਿਲੀਵਰੀ 4 ਵਜੇ ਹੀ ਬੱਚਾ ਪੈਦਾ ਹੋਇਆ ਤੇ ਬੱਚਾ ਪੈਦਾ ਹੋਇਆ, ਇਹਨਾਂ ਨੇ ਮਸ਼ੀਨ 'ਚ ਲਾ ਲਿਆ ਜੀ ਬੱਚਾ ਤੇ ਸਾਨੂੰ 11 ਵਜੇ ਰਾਤ ਨੂੰ ਫੜਾਇਆ ਜੀ ਬੱਚਾ। ਤੇ 10 ਵਜੇ ਮੈਡਮ ਆਈ, ਕਹਿੰਦੀ ਹੈ ਜੀ ਇਹਦਾ ਸ਼ੂਗਰ ਘੱਟ ਹੈ, ਸ਼ੂਗਰ ਘੱਟ ਆਈ ਰਿਪੋਰਟ 'ਚ ਜੀ। ਤੇ ਉਹ ਤੋਂ ਬਾਅਦ ਜੀ ਮੈਡਮ ਨੂੰ ਅਸੀਂ ਕਿਹਾ ਜੀ ਮੈਡਮ ਜੀ ਇਹਦੀ ਧੜਕਣ ਬਹੁਤ ਤੇਜ਼ ਚੱਲ ਰਹੀ ਹੈ ਤੇ ਔਖੇ ਸਾਹ ਲੈ ਰਿਹਾ ਸੀ।
ਜੀ ਜੀ।
ਤੇ ਫਿਰ ਬਾਅਦ 'ਚ ਨਾ ਭਾਈ ਸਾਹਿਬ ਹੋਰਾਂ ਨੂੰ ਵੀ ਦੱਸਿਆ, ਬੀਬੀ ਹੋਰ ਵੀ ਆਈ ਸੀ ਤੇ ਉਹਨਾਂ ਨੇ ਵੀ, ਪੁਰਾਣੇ ਬਜ਼ੁਰਗਾਂ ਨੇ ਵੀ ਕਿਹਾ ਕਿ ਇਹਦੀ ਧੜਕਣ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਹੈ। ਪਰ ਇਹ ਕਹਿੰਦੇ ਨੇ ਬੱਚਾ ਹੋਇਆ, ਕਹਿੰਦੇ ਨੇ ਇਹ ਵੀ ਹੁੰਦਾ ਬੱਚਾ। ਸਾਨੂੰ ਤਾਂ ਇਸ ਬਾਰੇ ਨੌਲੇਜ ਨਹੀਂ ਹੈਗੀ। ਸਾਨੂੰ ਇਹ ਲੱਗਿਆ ਕਿ ਬੱਚਾ ਕੰਬਦਾ ਪਿਆ।
ਜਦੋਂ ਬੱਚਾ ਕੰਬਦਾ, ਅਸੀਂ ਡਾਕਟਰ ਸਾਹਿਬ ਨੂੰ ਕਿਹਾ, ਇਹਨਾਂ ਨੂੰ ਕਿਹਾ, ਤੇ ਜਿਹੜਾ ਇਹਨਾਂ ਨੇ ਦੁਪਹਿਰੇ ਨਾ ਬੱਚੇ ਦੇ ਸਰਿੰਜਾਂ ਮਾਰੀਆਂ ਜੀ ਪੈਰਾਂ ਤੇ। ਇਹਨਾਂ ਨੇ ਜਿਹੜਾ ਮੁੰਡਾ ਰੱਖਿਆ, ਉਹਨੇ ਸਰਿੰਜਾਂ ਮਾਰੀਆਂ ਜੀ ਬੱਚੇ ਦੇ ਪੈਰਾਂ ਤੇ। ਤੇ ਸ਼ਾਮ ਨੂੰ ਇਹਨਾਂ ਨੇ ਕਿਹਾ ਕਿਸੇ ਵੀ ਡਾਕਟਰ ਨੂੰ ਵਿਖਾ ਕੇ ਲਿਆਓ ਬੱਚੇ ਵਾਲੇ ਨੂੰ। ਅਸੀਂ ਸ਼ਾਮ ਨੂੰ ਫਿਰ ਲੈ ਕੇ ਗਏ ਦਿਨੇਸ਼ ਕੋਲ ਜੀ। ਜਦੋਂ ਉੱਥੇ ਲੈ ਗਏ, ਇਹ ਪੂਰੀ ਤਰ੍ਹਾਂ ਨੀਲਾ ਹੋ ਚੁੱਕਿਆ ਸੀ। ਤੇ ਜਦੋਂ ਨੀਲਾ ਹੋਇਆ, ਫਿਰ ਉਹਨਾਂ ਨੇ ਵੈਂਟੀਲੇਟਰ ਤੇ ਉਹਨਾਂ ਨੂੰ ਪਾਇਆ ਤੇ ਫਿਰ ਉਹਨਾਂ ਦਾ ਇਲਾਜ ਸ਼ੁਰੂ ਕੀਤਾ। ਮੈਂ ਭਾਈ ਸਾਹਿਬ ਅੱਗੇ ਬੇਨਤੀ ਕੀਤੀ ਸੀ ਕਿ ਭਾਈ ਸਾਹਿਬ, ਮੇਰੇ ਕੋਲ ਪੈਸੇ ਕੋਈ ਨਹੀਂ ਹੈਗੇ, ਕਿ ਤੁਸੀਂ ਆਓ।
ਉੱਥੇ ਕਿੰਨਾ ਕੁ ਖਰਚਾ ਆ ਗਿਆ ਸੀ ਬਾਬਾ ਜੀ?
ਲੱਖ ਰੁਪਈਆ ਜੀ ਆਇਆ ਉੱਥੇ।
ਇਹ ਕਿਹਦੀ ਅਣਗਹਿਲੀ ਆ?
ਇਹ ਸੰਜੀਵਨੀ ਦੀ ਹੈ ਜੀ।
ਹੁਣ ਤੁਸੀਂ ਕੀ ਚਾਹੁੰਦੇ ਆ?
ਅਸੀਂ ਜੀ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ, ਸਾਨੂੰ ਇਨਸਾਫ ਦਿੱਤਾ ਜਾਵੇ ਕਿ ਇਹ 'ਤੇ ਪਰਚਾ ਹੋਵੇ ਜੀ।
ਇਹ ਧਮਕੀ ਦਿੱਤੀ ਕੱਲ ਵੀ।
ਤੇ ਕੱਲ ਵੀ ਮੈਂ ਸਰਟੀਫਿਕੇਟ ਲੈਣ ਆਇਆ ਬੱਚੇ ਦਾ, ਤੇ ਕੱਲ ਵੀ ਮੈਨੂੰ ਧਮਕੀ ਦਿੱਤੀ ਗਈ। ਤੇ ਜਦੋਂ ਅਸੀਂ ਟਾਂਕੇ ਖਲਵਾਉਣ ਆਏ ਸੀ ਜੀ, ਉਹਲੇ ਵੀ ਮੈਨੂੰ ਧਮਕੀਆਂ ਦਿੱਤੀਆਂ ਮੈਡਮ ਨੇ।
ਫਿਰ
ਕਹਿੰਦੀ ਏ ਜਿੱਥੇ ਮਰਜ਼ੀ ਭੱਜ ਲਓ, ਮੈਂ ਨਹੀਂ ਕਾਗਜ਼ ਕੋਈ ਵੀ ਦਿੰਦੀ। ਕਹਿੰਦੀ ਜਿੱਥੇ ਮਰਜ਼ੀ ਭੱਜ ਲਓ ਕਹਿੰਦੀ।
ਡੇਟ ਆਫ ਬਰਥ the certificate ਦੇ ਦਿੱਤਾ ਬਾਬਾ ਜੀ ਇਹਨਾਂ ਨੇ?
ਨਾ ਜੀ ਨਾ।
ਕਿਸੇ ਨੇ ਮੈਨੂੰ ਕੋਈ ਰਿਟਨਲੀ ਕੰਪਲੇਂਟ ਦਿੱਤੀ ਹੈ ਤੇ ਮੈਂ ਹੁਣੇ ਕਾਰਵਾਈ ਕਰਨ ਨੂੰ ਤਿਆਰ ਹਾਂ।
ਕੋਈ ਨਹੀਂ, ਕੰਪਲੇਂਟ ਤੁਹਾਨੂੰ ਦੇ ਦਿੰਦਾ ਜੀ ਬੰਦਾ, ਤੁਹਾਨੂੰ ਲਿਖ ਕੰਪਲੇਂਟ ਦਿੰਦਾ ਤੁਹਾਨੂੰ, ਇਹ ਅਸੀਂ ਬੈਠੇ ਹਾਂ, ਆਪ ਅਸੀਂ ਬੈਠੇ ਹਾਂ ਇੱਥੇ।
ਪੇਰੈਂਟਸ ਨੂੰ ਪੁੱਛ ਲਓ ਵੀ ਉਹਨਾਂ ਨੇ ਕੋਈ ਰਿਟਨਲੀ ਕੰਪਲੇਂਟ ਦਿੱਤੀ ਹੋਵੇ, ਦੇ ਦਿਓ ਮੈਨੂੰ, ਮੈਂ ਕਾਰਵਾਈ ਕਰ ਦਿੰਦਾ। ਮੇਰਾ ਕਿਹੜਾ ਕੋਈ ਹੋ ਰਿਹਾ, ਮੈਂ ਪਬਲਿਕ ਵਾਸਤੇ ਬੈਠਿਆ।
ਧਮਕੀਆਂ ਜਿਹੜੀਆਂ ਸ਼ਰੇਆਮ ਧਮਕੀਆਂ ਦਿੱਤੇ ਪਏ ਦਿੰਦੇ ਪਏ, ਪ੍ਰਸ਼ਾਸਨ ਦੇ ਸਾਹਮਣੇ ਧਮਕੀਆਂ ਦਿੰਦੇ
ਬਾਬਾ ਜੀ ਮੇਰੀ ਗੱਲ ਸੁਣੋ ਪਹਿਲਾਂ, ਨੋ ਆਹ ਗਲਤ ਗੱਲ ਆ ਵੀ ਤੁਸੀਂ ਮੈਨੂੰ ਬਗੈਰ ਇੰਟੀਮੇਸ਼ਨ ਦੇ ਧਰਨਾ ਲਾ ਰਹੇ ਹੋ ਕੋਵਿਡ-19 ਦੇ ਵਿੱਚ, ਪਰ ਗਲਤ ਗੱਲ ਆ। ਤੁਸੀਂ ਮੈਨੂੰ ਇੰਟੀਮੇਸ਼ਨ ਦਿਓ ਵੀ ਆਹ ਕੰਮ ਸਾਡਾ ਹੋਇਆ ਨਹੀਂ, ਪੁਲਿਸ ਨੇ ਨਹੀਂ ਕੀਤਾ, ਫਿਰ ਤੁਸੀਂ ਧਰਨਾ ਲਾਓ।
ਬਲਜਿੰਦਰ ਸਿੰਘ ਜੀ, ਕੋਵਿਡ-19 ਧਰਨੇ ਤਾਂ ਸਾਰੇ ਪਾਸੇ ਲੱਗਦੇ ਪਏ ਨੇ, ਰੋਡਾਂ ਤੇ ਲੱਗਦੇ ਪਏ ਨੇ, ਕਿੱਥੇ ਕਿੱਥੇ ਇਨਵੀਟੇਸ਼ਨ ਦਿੰਦੇ ਧੱਕੇ ਦੇ ਸਾਰੇ ਪਾਸੇ ਲੱਗੇ ਨੇ ਮੇਰੇ ਵੀਰ।
ਨਹੀਂ ਨਹੀਂ, ਮੇਰੀ ਗੱਲ ਸੁਣੋ ਬਾਬਾ ਜੀ, ਕਿਉਂ ਤੁਹਾਡਾ ਕੰਮ ਜੇ ਨਹੀਂ ਹੋਊਗਾ ਤੁਸੀਂ ਧਰਨਾ ਲਾ ਦਿਓ।
ਨਹੀਂ, ਆਪਾਂ ਕੋਈ ਨਹੀਂ ਤੁਹਾਡੀ ਗੱਲ ਨਾਲ ਸਹਿਮਤ ਆ, ਪਰ ਤੁਸੀਂ ਤੂੰ ਜਾ ਵੀ ਤਾਂ ਮੇਰਾ ਬੇਟਾ ਵੀਰ, ਤੂੰ ਜਾ ਪਰਚੀ ਦਿਖਾ
ਫਿਰ
ਦੇਖੋ ਤੁਸੀਂ ਕੰਮ ਹਾਂਜੀ।
ਆਪਣੇ ਵੱਲੋਂ ਧਮਕੀਆਂ ਦਾ, ਮੈਂ ਵੀ ਦਿਖਾ ਦਿੰਦਾ।
ਤੁਸੀਂ ਮੈਨੂੰ ਦਿਖਾ ਕੇ ਦੇ ਦਿਓ ਵੀ ਆਹ ਗੱਲ ਆ, ਸਾਡਾ ਆਹ ਹੋਇਆ, ਤੁਹਾਡਾ ਨਿਬੜਦਾ ਨਿਬੜੋ, ਨਹੀਂ ਨਹੀਂ ਨਿਬੜਨਾ,
ਮੈਨੂੰ ਧਮਕੀ ਦਿੱਤੀ ਹੈ, ਮੈਂ ਵੀ ਮੇਰੇ ਵੱਲੋਂ ਵੀ ਲਿਖੋ ਵੀ ਧਮਕੀ ਮੈਨੂੰ ਦਿੱਤੀ ਆ, ਮੇਰੇ ਵੱਲੋਂ ਵੀ ਲਿਖੋ, ਮੈਂ ਵੀ ਦੇਣਾ ਆਪਣੇ ਵੱਲੋਂ।
ਬੈਠ ਵਿੱਚ ਬੈਠ।
ਠੀਕ ਹੈ ਨਾ? ਐ ਨਹੀਂ, ਅੱਛੀ ਗੱਲ ਨਹੀਂ ਇਸ ਤਰ੍ਹਾਂ ਬਾਬਾ ਜੀ, ਅਸੀਂ ਤੁਹਾਡੇ ਨਾਲ ਹਰੇਕ ਤਰ੍ਹਾਂ ਕੋਆਪਰੇਟ ਕਰਦੇ।
ਉਹਨਾਂ ਦੀ ਚੰਗੀ ਗੱਲ ਆ ਦਵਿੰਦਰ ਸਿੰਘ ਜੀ, ਤੁਸੀਂ ਸਾਨੂੰ ਆ ਕੇ ਬਾਹਰ ਸਾਡੇ ਤੇ ਤੁਸੀਂ ਨਹੀਂ, ਅਸੀਂ ਦੇ ਦਿੰਦੇ ਆ, ਦੇ ਦਿੰਦੇ ਆ।
ਨੋ ਮੈਨੂੰ ਰਿਟਨਲੀ ਕੰਪਲੇਂਟ ਤੋਂ ਮੈਂ ਪਰਚਾ ਦੇ ਦਿੰਦਾ, ਮੈਂ ਤੁਹਾਨੂੰ ਕਹਿ ਰਿਹਾ
ਨਹੀਂ ਨਹੀਂ, ਤੁਸੀਂ ਜਿਹੜਾ ਸ਼ਰੇਆਮ ਇੱਥੇ ਆ ਕੇ ਲੋਕਾਂ ਦੇ ਸਾਹਮਣੇ, ਪ੍ਰਸ਼ਾਸਨ ਦੇ ਸਾਹਮਣੇ, ਪ੍ਰਸ਼ਾਸਨ ਸਾਹਮਣੇ, ਸੀਆਈਡੀ ਅਫਸਰ ਸਾਹਮਣੇ ਕਹਿੰਦੇ ਕਿ ਉਂਗਲਾਂ
ਸਰ, ਮੈਨੂੰ ਕੰਪਲੇਂਟ ਤਾਂ ਦਿਓ, ਬਿਨਾਂ ਕੰਪਲੇਂਟ ਤੋਂ ਮੈਂ ਕਾਰਵਾਈ ਕਿਵੇਂ ਕਰਾਂਗਾ? ਮੈਂ ਸਾਰੇ ਸੀਡੀ ਅਫਸਰ ਸਾਹਮਣੇ ਕਹਿ ਰਿਹਾ, ਤੁਸੀਂ ਮੈਨੂੰ ਕੋਈ ਕੰਪਲੇਂਟ ਦਿੱਤੀ, ਸਿੱਧਾ ਆ ਕੇ ਧਰਨਾ ਲਾਤਾ, ਮੈਨੂੰ ਦਿਓ, ਮੈਂ ਕਾਰਵਾਈ ਕਰ ਦਿੰਦਾ।
ਕੰਪਲੇਂਟ ਦੇ ਦਿੰਦੇ ਤੁਹਾਨੂੰ, ਹੁਣ ਦੇ ਦਿੰਦੇ ਆ ਕੰਪਲੇਂਟ, ਦੇ ਦਿੰਦੇ ਆ।
ਆ ਲੈ ਲਓ ਟੈਂਕੀ
ਤੁਸੀਂ ਸਾਨੂੰ ਰਿਕਾਰਡ ਅਸੀਂ ਆਪੇ ਲੈ ਲਾਂਗੇ, ਤੁਸੀਂ ਸਾਨੂੰ ਦਿਓ, ਉਹ ਮੈਂ ਆਪ ਲੈ ਲਾਂਗਾ, ਤੁਸੀਂ ਲਿਖਾਓ ਤੁਸੀਂ ਦੋ ਅੱਖਰ।
ਹਾਂ, ਰਿਕਾਰਡ ਨਹੀਂ, ਸਾਡਾ ਰਿਕਾਰਡ ਕਿਤੇ ਕੋਲ ਹੋਣਾ, ਸਾਡਾ ਬੱਚਾ ਸਰਟੀਫਿਕੇਟ ਆ। ਹਾਂ, ਲਿਖਾ ਦਿੰਦੇ ਆ, ਲਿਖਾ ਦਿੰਦੇ ਆ ਜੀ, ਲਿਖਾ ਦਿੰਦੇ।
ਫਿਰ ਐ ਥੋੜਾ ਵੀ ਸਿੱਧੇ ਹੀ ਅਸੀਂ ਆ ਕੇ ਬੈਠੇ ਕਰ ਦਿਓ ਜੀ ਕਾਰਵਾਈ, ਨਾ ਐ ਨਹੀਂ ਹੁੰਦਾ ਹੁੰਦਾ। ਜੋ ਕਾਰਵਾਈ ਬਣਦੀ ਉਸ ਤਰੀਕੇ ਨਾਲ ਕਰੂੰਗਾ, ਮੈਂ ਪਰਚਾ ਦਊਂਗਾ, ਹੁਣੇ ਦੇ ਰਿਹਾ।
ਕੋਈ ਨਹੀਂ, ਦਿਓ ਜੀ ਪਰਚਾ, ਤੁਸੀਂ ਕਰ ਦਿੰਦੇ, ਕਰ ਦਿੰਦੇ।
ਠੀਕ ਹੈ ਨਾ? ਤੁਹਾਨੂੰ ਪਤਾ ਵੀ ਮੇਰੀ ਆਦਤ ਮੈਂ ਕਿਹੋ ਜਿਹਾ ਆ, ਬਿਲਕੁਲ ਨਹੀਂ ਕਿਸੇ ਨਾਲ ਬੇਇਨਸਾਫੀ ਹੋਣ ਦੇਵਾਂਗਾ।
ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਅਗਰ ਤੁਹਾਡੀ ਕੋਈ ਮੇਰੇ ਕੋਲ ਕੰਪਲੇਂਟ ਆ, ਮੈਂ ਕਾਰਵਾਈ ਨਹੀਂ ਕੀਤੀ ਤਾਂ ਮੈਨੂੰ ਦੱਸੋ, ਕਿਸੇ ਦੇ ਵੀ ਤੁਹਾਡੀ ਪੈਂਡਿੰਗ ਪਈ ਹੋਵੇ ਦੱਸੋ। ਫਿਰ ਆ ਕਿਹੜੀ ਗੱਲ ਹੋਈ ਬਿਨਾਂ ਮਤਲਬ ਤੋਂ, ਦੱਸੋ ਮੈਨੂੰ।
ਕੋਈ ਨਹੀਂ ਵੀਰ, ਅਸੀਂ ਦੇ ਦਿੰਦੇ ਆ।
ਨਹੀਂ ਨਹੀਂ, ਅਸੀਂ ਤੁਹਾਡੇ ਨਾਲ ਸਹਿਮਤ ਹਾਂ, ਦੇਖੋ ਜਿੱਥੇ ਵੀ ਤੁਸੀਂ ਸਾਨੂੰ ਫੇਰ ਉਹੀ ਗੱਲ,
ਅਸੀਂ ਕਿਹੜੀ ਕੰਪਲੇਂਟ ਦਈਏ? ਸ਼ਰੇਆਮ ਧਮਕੀਆਂ ਦਿੰਦੇ ਨੇ। ਕੱਲ ਦੀ ਵੀਡੀਓ ਪਈ ਹੈ, ਸੋਸ਼ਲ ਮੀਡੀਆ ਤੇ ਵੀਡੀਓ ਪਈ ਹੈ, ਤੁਸੀਂ ਵੇਖੋ, ਤੁਹਾਡੇ ਸੀਆਈਡੀ ਅਫਸਰਾਂ ਦੇ ਫੋਨ ਆਏ ਨੇ, ਸਭ ਨੂੰ ਪਤਾ ਹੈ।
ਤੁਸੀਂ ਸਾਨੂੰ ਸੋਸ਼ਲ ਮੀਡੀਆ ਤੇ ਪਾਣ ਜਾਣਦੇ ਹੋ, ਤੁਸੀਂ ਕੰਪਲੇਂਟ ਨਹੀਂ ਦੇਣ ਜਾਣਦੇ।
ਹਾਂ,
ਕੰਪਲੇਂਟ ਸਾਨੂੰ ਰਿਟਰਨ ਲਈ ਦਿਓ, ਅਸੀਂ ਹੁਣੇ ਕਰਦੇ ਆ।
ਹਾਂ, ਕੋਈ ਨਹੀਂ ਵੀਰ, ਕੰਪਲੇਂਟ ਹੁਣੇ ਦੇ ਦਿੰਦੇ ਜਨਾਬ ਇਹਨਾਂ ਨੂੰ, ਹੁਣੇ ਦੇਵਾਂਗੇ ਕੰਪਲੇਂਟ।
ਠੀਕ ਹੈ ਨਾ? ਹਾਂ, ਸਾਨੂੰ ਹੁਣੇ ਦਿਓ, ਮੈਂ ਹੁਣੇ ਕਾਰਵਾਈ ਕਰ ਦਿੰਦਾ।
ਕੰਪਲੇਂਟ ਤੇ ਮੈਂ ਕਰੋ ਕਰ ਵੀ ਕਰਦੇ ਉੱਠ ਜਾਂਗੇ ਉਸੇ ਵੇਲੇ ਯਾਰ।
ਹਾਂ, ਸਾਨੂੰ ਹੁਣੇ ਦਿਓ ਰਿਟਰਨ ਲਈ, ਅਸੀਂ ਹੁਣੇ ਕਰ ਦਿੰਦੇ ਆ, ਪਰ ਬਗੈਰ ਇੰਟੀਮੇਸ਼ਨ ਤੋਂ ਨਹੀਂ ਕਰਨ ਦੇਣਾ ਬਿਲਕੁਲ ਵੀ।
ਹਾਂ, ਕਰੋ ਕਰ ਵੀ ਕਰੋ, ਜਾ ਵੀ, ਹਾਂ ਜਾ ਵੀ, ਜਾ ਬਹਿ ਜਾ, ਜਾ ਦੇ ਕੇ ਜਾ, ਲਿਖ ਕੇ ਦੇ ਆ ਜਾ।
ਤੁਹਾਨੂੰ ਸਾਫ਼ ਦੱਸਦਾ ਮੈਂ। ਜਾਓ, ਲਿਖਤੀ ਕੰਪਲੇਂਟ ਦਿਓ ਮੈਨੂੰ, ਮੈਂ ਹੁਣੇ ਪਰਚਾ ਦੇਣਾ ਰਿਕਾਰਡ ਲੈ ਕੇ। ਹੁਣੇ ਮੈਂ ਸ਼ਾਮ ਤੱਕ ਰਿਕਾਰਡ ਦੇਣਾ, ਦੋਨੋਂ ਹਸਪੀਟਲ ਲੈਣਾ ਪਊਗਾ, ਦੋਨਾਂ ਤੋਂ ਲੈ ਕੇ ਹੁਣੇ FIR lodge ਕਰ ਦੂੰਗਾ ਜੋ ਬਣਦਾ। ਠੀਕ ਹੈ ਨਾ? ਪਰ ਆਹ ਗੱਲ ਨਹੀਂ ਹੈਗਾ ਵੀ ਇਸ ਨੂੰ ਤੁਸੀਂ ਪੁਲਿਸ ਨੂੰ ਛੱਡ ਕੇ ਆ, ਪੁਲਿਸ ਨੂੰ ਬਿਨਾਂ ਕਰਾਉਣ ਤੋਂ ਮੈਂ ਕੁਝ ਨਹੀਂ ਹੋਊ ਇਸ ਤਰ੍ਹਾਂ ਕਰ ਦਵਾਂ ਬਿਨਾਂ ਉਸ ਤੋਂ। ਅਗਰ ਨਹੀਂ ਹੋਊਗਾ ਦੋਨਾਂ ਦੇ ਵਿੱਚ, ਮੇਰੇ ਅਫਸਰ ਬੈਠੇ ਨੇ, ਉਹਨਾਂ ਕੋਲ ਜਾ ਕੇ ਮੇਰੀ ਸ਼ਿਕਾਇਤ ਕਰੋ, ਉਹ ਬਣਦੇ ਮੇਰੇ ਖਿਲਾਫ ਕਾਰਵਾਈ ਕਰਨਗੇ, ਮੈਨੂੰ ਸਸਪੈਂਡ ਕਰ ਦੇਣਗੇ, ਨਹੀਂ ਹੋਊਗਾ ਮੈਂ। ਠੀਕ ਹੈ ਨਾ? ਪਰ ਆਹ ਨਹੀਂ ਹੈਗਾ ਬਿਨਾਂ ਉਸ ਤੋਂ ਆ ਕੇ ਧਰਨਾ ਲਾਉਣਾ। ਠੀਕ ਹੈ? ਰਿਟਰਨ ਲਈ ਕੰਪਲੇਂਟ ਦਿਓ, ਮੈਂ ਹੁਣੇ ਪਰਚਾ ਦੇਵਾਂਗਾ। ਚਲੋ, ਹਾਂ, ਚਲੋ ਦਿਓ ਕੰਪਲੇਂਟ।
ਕੋਈ ਗੱਲ ਨਹੀਂ ਸਰ, ਅਸੀਂ ਤੂੰ ਕਰ ਕੰਪਲੇਂਟ ਦੇ ਕੇ ਆ ਵੀ ਬੈਠੇ ਤੇ ਜਾ ਦੇ ਆ ਕੰਪਲੇਂਟ,
ਉਹਨੂੰ ਦੱਸ ਦਿਓ ਵੀ ਆਪਣਾ ਮੁਲਾਜ਼ਮ ਉਰੇ ਲਾ ਦਿਓ, ਕਿਤੇ ਨਹੀਂ ਜਾਏਗਾ, ਉਹਦੇ ਘਰੇ ਰਹੇਗਾ।
ਜਾ ਕੰਪਲੇਂਟ ਦੇ ਆ,
ਉਹਦੇ ਕੋਲ ਆਹ ਦੇ ਦਿੰਦੇ ਆ ਨੰਬਰ ਲਵਾ ਕੇ, ਡੀਐਸਪੀ ਸਾਹਿਬ ਤੋਂ ਰਿਕਾਰਡ ਲਓ, ਇਸ ਤੋਂ ਵੀ ਉਸ ਤੋਂ ਵੀ।
ਆ ਲਓ ਕਰ ਦੇ ਕੇ ਆ।
ਠੀਕ ਹੈ? ਪਰਚਾ ਦੇ ਕੇ ਅੰਦਰ ਦਿਓ। ਆਪਾਂ ਕਾਹਦੇ ਵਾਸਤੇ ਬਣੇ ਪਾਰਟੀ ਬਣਾਂਗੇ ਇਹਦੇ ਚ? ਬਣਦੀ ਕਾਰਵਾਈ ਕਰੋ। ਚਲੋ ਜੀ, ਲਿਖਤੀ ਦਿਓ। ਦੱਸਿਆ ਵੀ ਇਹ ਹਸਪੀਟਲ ਦੇ ਮੂਹਰੇ ਬਾਬਾ ਜੀ ਨੇ ਧਰਨਾ ਲਾਤਾ। ਮੈਂ ਆ ਕੇ ਇਹਨਾਂ ਨੂੰ ਪੁੱਛਿਆ ਵੀ ਕੀ ਤੁਸੀਂ ਸਾਨੂੰ ਕੋਈ ਰਿਟਨ ਲਈ ਕੰਪਲੇਂਟ ਦਿੱਤੀ ਹੈ ਜਿਸ ਦੇ ਪ੍ਰਤੀ ਤੁਸੀਂ ਅਗੇਂਸਟ ਧਰਨਾ ਲਾਇਆ? ਲੇਕਿਨ ਇਹਨਾਂ ਨੇ ਕੋਈ ਰਿਸ਼ਤੀ ਜਿਹੜੀ ਆਪਣੇ ਕੰਪਲੇਂਟ ਨਹੀਂ ਦਿੱਤੀ।
ਠੀਕ ਹੈ ਜੀ।
ਇਹਨਾਂ ਨੇ ਆਪ ਹੀ ਆ ਕੇ ਹਸਪੀਟਲ ਨੂੰ ਪ੍ਰੈਸ ਲਈ ਕੀਤਾ ਵੀ ਹਾਂ ਵੀ ਆ ਸਾਡਾ ਆਇਆ, ਸਾਡਾ ਆਇਆ। ਪੁਲਿਸ ਨੂੰ ਹਾਲੇ ਤੱਕ ਕੋਈ ਇੰਟੀਮੇਸ਼ਨ ਨਹੀਂ ਸੀ। ਜੋ ਵੀ ਕੋਵਿਡ-19 ਦਾ ਨਾ ਧਿਆਨ ਰੱਖਦੇ ਹੋਏ ਰਿਹਾ ਕੀਤਾ, ਇਸ ਦੇ ਬਣਦੀ ਖਿਲਾਫ ਜੋ ਕਾਰਵਾਈ ਹੋਈ ਕੀਤੀ ਜਾਊ।
ਸਰ ਜੀ, ਹੁਣ ਕੀ ਕਾਰਵਾਈ ਕੀ?
ਜੋ ਹਸਪੀਟਲ ਦੇ ਖਿਲਾਫ ਆ ਉਹ ਵੀ ਕਰੂੰਗਾ ਮੈਂ, ਜੋ ਇਹਨਾਂ ਦੇ ਹੋਊਗਾ ਉਹ ਵੀ ਕਰੂੰਗਾ।
ਕੋਵਿਡ-19 ਕਾਰਵਾਈ ਕਰ ਹੀ ਲਓ, ਇੱਥੇ ਬਹਿ ਜਾਓ ਯਾਰ, ਬਹਿ ਜਾਓ ਯਾਰ, ਬਹਿ ਜਾਓ, ਕਾਰਵਾਈ ਕਰ ਲੈਂਦੇ ਯਾਰ, ਕਰ ਲਓ।
ਠੀਕ ਹੈ, ਓਕੇ।
ਰਾਜਪੁਰਾ ਤੋਂ Bhupinder Kapoor ਦੀ ਵਿਸ਼ੇਸ਼ ਰਿਪੋਰਟ, Star News 09। ਤਾਜ਼ਾ ਖਬਰਾਂ ਵੇਖਣ ਲਈ ਚੈਨਲ ਨੂੰ Subscribe ਕਰੋ ਤੇ ਨਾਲ ਲੱਗਦੀ ਘੰਟੀ ਨੂੰ ਦਬਾਓ।